ਅੰਮ੍ਰਿਤਸਰ ਦੇ ਪਿੰਡ ਮਾਹਲ ਵਿਖੇ ਵਾਰਡ ਨੰਬਰ ਪਚਾਸੀ ਤੋਂ ਆਜ਼ਾਦ ਉਮੀਦਵਾਰ ਨਿਤਾਸ਼ਾ ਗਿੱਲ ਅਤੇ ਸਮਾਜ ਸੇਵੀ ਕਮਲ ਕੁਮਾਰ ਵੱਲੋਂ ਪੀਰ ਬਾਬਾ ਲੱਖ ਦੱਤਾ ਗਲੀ ਅਤੇ ਹੀਰਾ ਸਿੰਘ ਦੇ ਗ੍ਰਹਿ ਵਿਖੇ ਆ ਰਹੀਆਂ ਚੋਣਾਂ ਦੇ ਦੌਰਾਨ ਰਵਾਇਤੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਅੱਜ ਆਜ਼ਾਦ ਉਮੀਦਵਾਰ ਨਿਤਾਸ਼ਾ ਗਿੱਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਅਤੇ ਕਿਹਾ ਕਿ ਵੱਡੀ ਲੀਡ ਦੇ ਨਾਲ ਨਿਤਾਸ਼ਾ ਗਿੱਲ ਨੂੰ ਵਾਰਡ ਨੰਬਰ ਪਚਾਸੀ ਤੋਂ ਜਿਤਾ ਕੇ ਭੇਜਾਂਗੇ ਅਤੇ ਵਾਰਡ ਨੰਬਰ ਪਚਾਸੀ ਦੇ ਜਿੰਨੇ ਵੀ ਕੰਮ ਨੇ, ਸਾਰੇ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ।
ਕੋਈ ਸਮੇਂ ਨੇ ਮੈਂ ਵੀ ਖਾਧੀ ਏ, ਮੈਂ ਆਪਣੀ ਔਕਾਤ ਨਹੀਂ ਭੁੱਲਦਾ। ਮੈਂ ਤੁਹਾਨੂੰ ਜੋ ਮੈਂ ਤੇ ਕਈ ਲੋਕ ਇਹੋ ਜਿਹੀ, ਪਰ ਰੱਬ ਢਿੱਡ ਭਰਦਾ, ਫੇਰ ਹੀ ਰੋਟੀ ਖਾ ਕੇ ਬੰਦਾ ਸੌਂਦਾ। ਤੇ ਤੁਹਾਨੂੰ ਬੜੇ ਵਾਅਦੇ, ਰਾਸ਼ਨ ਦੇਣਗੇ ਤੁਹਾਨੂੰ, ਸੂਟ ਵੀ ਤੁਸੀਂ ਪਾ ਕੇ ਸੌਂਦੇ ਹੋ। ਦੱਸੋ, ਪੰਜਾਂ ਸਾਲਾਂ ਕਿਹੜਾ ਤੁਸੀਂ ਸੂਟ ਨਹੀਂ ਪਾਇਆ? ਵਿਆਹਾਂ ਦੇ ਜਾਂਦੇ, ਖੁਸ਼ੀਆਂ ਦੇ ਵੀ ਜਾਂਦੇ ਹੋ। ਪਰ ਇੱਕ ਮੇਰੇ ਬਜ਼ੁਰਗੋ, ਮੇਰੀਆਂ ਮਾਵਾਂ, ਮੇਰੀ ਸਤਿਕਾਰੋ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਸਾਰੇ ਭੈਣ ਭਰਾਵਾਂ ਨੂੰ, ਅਰਗੀ ਤਕੜੇ ਹੋ ਗਏ, ਆਪਣੇ ਆਪ ਨੂੰ ਮੋਹਰਾਂ ਲਾ ਦਿਓ, ਆਪਣੇ ਆਪ ਨੂੰ ਮੋਹਰਾਂ ਲਾ ਦਿਓ। ਮੇਰਾ ਭਰਾ ਪ੍ਰਗਟ, ਮੈਂ ਇਸ ਭਰਾ ਨੂੰ ਨਮਨ ਕਰਦਾ। ਇਸ ਭਰਾ ਨੇ ਇੰਨੀ ਮਿਹਨਤ ਕੀਤੀ ਆ। ਇਹ ਕਹਿੰਦਾ, ਭਾਈ ਅਸੀਂ ਨਾ ਇਹ ਗਰੀਬਾਂ ਨਾਲ ਤੁਰਨਾ, ਅਸੀਂ ਅਮੀਰਾਂ ਨਾਲ ਨਹੀਂ ਤੁਰਨਾ। ਦੱਸੋ, ਇਸ ਭਰਾ ਨੂੰ ਕਿਹੜੀ ਚੀਜ਼ ਦੀ ਕਮੀ ਆ?
ਕੋਈ ਕਮੀ ਨਹੀਂ ਹੈ।
ਰੱਬ ਨੇ ਦੇ ਭਾਗ ਲਾਏ ਆ। ਇਹ ਤੁਹਾਡੀ ਲੜਾਈ ਲੜ ਰਿਹਾ ਭੈਣੋ, ਤੁਹਾਡੀ ਲੜਾਈ ਲੜ ਰਿਹਾ ਇਹ ਮੇਰਾ ਵੀਰ ਪ੍ਰਗਟ। ਤੇ ਬਾਕੀ ਮੈਂ ਤੁਹਾਨੂੰ ਬੇਨਤੀ ਕਰ ਦਿੰਦਾ ਸਾਰੇ ਪਰਿਵਾਰ ਨੂੰ ਆਪਣੇ ਰਲ ਮਿਲ ਕੇ, ਮੈਨੂੰ ਨਾ, ਮੈਂ ਨਾਂ ਨਹੀਂ ਲੈਣਾ ਕਿ ਕੈਂਡੀਡੇਟ ਦਾ, ਉਹ ਕਹਿੰਦਾ ਕਮਲ ਕੋਲ ਪੈਸੇ ਬੜੇ ਨੂੰ ਲੁੱਟ ਲੋ। ਉਹ ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ, ਮੇਰੇ ਨਾਲ ਪ੍ਰਮਾਤਮਾ ਦੀ ਕਿਰਪਾ ਵਾ, ਮੇਰੇ ਨਾਲ ਆ, ਮੇਰੇ ਆ ਪੈਸੇ ਖੜੇ ਨੇ, ਆਹ ਮੇਰੀ ਦੌਲਤ ਖੜੀ ਆ, ਇਹ ਮੇਰੀ ਸ਼ੋਹਰਤ ਖੜੀ ਆ। ਇੱਕ ਮੈਂ ਵੀਰ ਕੈਂਡੀਡੇਟ ਦੀ ਗੱਲ ਦੱਸ ਰਿਹਾ, ਮੈਂ ਕਿਸੇ ਬਾਰੇ ਮਾੜਾ ਸ਼ਬਦ ਨਹੀਂ ਯੂਜ਼ ਕਰੂੰਗਾ। ਆਪਾਂ ਤੁਹਾਨੂੰ ਸਾਰਿਆਂ ਵਾਸਤੇ, ਇੱਕ ਮੇਰਾ ਭਰਾ ਗਿਆ ਕਿਸੇ ਆਪਣੇ ਭੈਣ ਭਰਾ ਦੇ ਘਰ, ਕਹਿੰਦਾ ਯਾਰ ਸਾਡੀ ਵੋਟਾਂ ਪਾਓ, ਤੁਹਾਡੀ ਮਾਲੀ ਮਦਦ ਕਰਦੇ ਨੇ, ਇਦਾਂ ਕਰਦੇ ਨੇ। ਉਹ ਕਹਿੰਦਾ ਮੇਰੇ ਦਾਦੇ ਨੇ, ਮੇਰੇ ਬਾਪੂ ਨੇ, ਮੇਰੀ ਬੇਬੇ ਨੇ ਤੁਹਾਨੂੰ ਵੋਟਾਂ ਪਾਈਆਂ ਉੱਨੀ ਸੌ ਸੰਤਾਲੀ ਵਿੱਚ, ਦੇ ਯਾਦ ਆ। ਕਹਿੰਦਾ ਅੱਜ ਕਿ ਸਾਨੂੰ ਗਰੀਬਾਂ ਨੂੰ ਪਾ ਦਿਓ ਯਾਰ, ਇੱਕ ਗਰੀਬਾਂ ਨੂੰ ਪਾ ਦਿਓ।
ਸਾਰੀ ਉਮਰ ਹੀ ਕਮਲ ਭਾਜੀ।
ਤੁਹਾਨੂੰ ਵੋਟਾਂ ਪਾਈਆਂ।
ਅਜਰਬ ਹੀ ਜਰਬ ਤੋਂ ਜਰਨਲ ਹੋ ਗਈ। ਪਹਿਲੀ ਸਰਕਾਰ ਹੀ ਉਹਨੇ ਜਰਨਲ ਕਰਾਈ, ਹੁਣ ਦੂਜੀ ਸਰਕਾਰ ਆਈ ਉਹਨੇ ਜਰਨਲ ਕਰਾਈ, ਠੀਕ ਹੈ ਜੀ। ਪਰ ਤੁਹਾਡੇ ਛੋਟੇ ਵੀਰ ਲਾ ਲਓ, ਉਸ ਜਰਨਲ ਦੇ ਵਿੱਚ ਮੈਂ ਇਲੈਕਸ਼ਨ ਲੜੀ ਆ, ਜੇ ਧਾਰ ਬਣੀ ਆ, ਜੇ ਧਾਰ ਦੇ ਵਿੱਚ ਕੋਈ ਮੁਕਾ ਆਪਾਂ ਕਹਿ ਨਹੀਂ ਸਕਦੇ, ਵੱਡੇ ਵੱਡੇ ਨਾਲ ਮੁਕਾਬਲਾ ਕੀਤਾ। ਅੱਜ ਸਾਡਾ ਭਰਾ ਖਲੋਤਾ, ਇਹਨੂੰ ਟਿਕਟ ਨਹੀਂ ਦਿੱਤੀ।
ਮੈਂ ਕਾਂਗਰਸ ਪਾਰਟੀ ਦੀ ਵਰਕਰ ਸੀ ਤੀਹ ਸਾਲ ਤੋਂ ਤੇ ਝੰਡੀ ਮੈਂ ਉਸ ਟਾਈਮ ਤੇ ਚੁੱਕੀ ਸੀ ਜਦੋਂ ਮੈਂ ਪੰਜ ਸਾਲ ਦੀ ਸੀ। ਮੇਰੇ ਦਾਦਾ ਜੀ ਐਮਐਲਏ ਦੀ ਇਲੈਕਸ਼ਨ ਲੜੇ ਸੀ। ਦਾਦਾ ਜੀ ਨੇ ਜੇਲ੍ਹ ਕੱਟੀ ਆ ਕਾਂਗਰਸ ਪਾਰਟੀ ਦੀ, ਦਾਦੀ ਜੀ ਨੇ ਕੱਟੀ ਆ, ਤੇ ਉਹਨਾਂ ਦੀ ਦੇਣ ਹੀ ਮੈਂ ਕਾਂਗਰਸ ਪਾਰਟੀ 'ਚ ਆਈ ਸੀ। ਅੱਜ ਮੈਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿੰਨੀ ਆ, ਕਿਉਂਕਿ ਮੈਂ ਤੀਹ ਸਾਲ ਵਰਕ ਕਰਕੇ ਟਿਕਟ ਮੰਗੀ ਸੀ। ਮੈਂ ਕੋਈ ਇਹਨਾਂ ਕੋਲ ਝੋਲਾ ਚੁੱਕ ਕੇ ਟਿਕਟ ਨਹੀਂ ਸੀ ਮੰਗੀ। ਜੋ ਮੇਰੀ ਇਹਨਾਂ ਨੇ ਕੋਈ ਟਿਕਟ ਦੀ ਸੁਣਵਾਈ ਨਹੀਂ ਕੀਤੀ। ਸਾਲ ਪਹਿਲਾਂ ਮੈਂ ਦਾਅਵੇਦਾਰੀ ਵੀ ਭਰੀ ਆ, ਮੈਂ ਖਬਰਾਂ ਵੀ ਲਵਾਈਆਂ ਵਾ, ਬੋਰਡ ਵੀ ਲਵਾਏ ਆ, ਸਭ ਕੁਝ ਕੀਤਾ ਵਾ, ਪਰ ਇਹਨਾਂ ਨੇ ਮੇਰੇ ਵਰਕ ਤੇ ਮਿੱਟੀ ਪਾਤੀ। ਜੋ ਵੀ ਮੈਂ ਮਾਲਾਂ ਦੇ ਕੰਮ ਕੀਤੇ, ਸਾਰੀ ਜਨਤਾ ਦੱਸੂਗੀ ਕਿ ਮੈਂ ਨਿਕਲ ਕੇ ਉਸੇ ਵਕਤ ਆਈ ਜਿਸ ਵਕਤ ਵੀ ਮਾਲਾਂ ਵਾਲਿਆਂ ਨੇ ਯਾਦ ਕੀਤਾ। ਇਹ ਚੀਜ਼ ਤੇ ਸਰਵੇ ਕਰਾਉਣੇ ਚਾਹੀਦੇ ਸੀ, ਇਹਨਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਕਾਂਗਰਸ ਪਾਰਟੀ ਦੀ ਬੀਬੀ ਇਹ ਗਲਤ ਆ ਕਿ ਸਹੀ ਆ, ਤੇ ਫੇਰ ਟਿਕਟ ਦਿੰਦੇ। ਇਹਨਾਂ ਨੇ ਇੱਕ ਤੇ ਮੈਨੂੰ ਔਰਤ ਸਮਝ ਕੇ, ਦੂਸਰੇ ਨੰਬਰ ਤੇ ਸਾਡੀ ਗਰੀਬ ਜਨਤਾ ਨਾਲ ਇਸ ਤਰ੍ਹਾਂ ਹੀ ਹੁੰਦਾ ਵਾ, ਠੀਕ ਆ। ਜਿੱਥੇ ਤੀਹ ਲੱਖ ਰੁਪਏ ਦੀ ਆਵਾਜ਼ ਆਈ, ਉੱਥੇ ਮੈਂ ਤੀਹ ਲੱਖ ਨਹੀਂ ਦੇ ਸਕੀ ਤੇ ਮੈਨੂੰ ਟਿਕਟ ਜਿਹੜੀ ਆ ਉਹ ਨਹੀਂ ਦਿੱਤੀ ਗਈ।
ਕੀ ਲੱਗਦਾ ਵੀ ਜਿਹੜੀ ਟਿਕਟ ਹੈ ਉਹ ਸਿਰਫ ਪੈਸੇ ਵਾਲਿਆਂ ਵਾਸਤੇ ਹੀ ਆ?
ਹਾਂਜੀ, ਬਿਲਕੁਲ ਸਹੀ ਆ, ਕਿਉਂਕਿ ਮੈਨੂੰ ਮੈਂ ਆਪਣੇ ਲੀਡਰ ਦਾ ਨਾਂ ਨਹੀਂ ਲਵਾਂਗੀ ਜਿਸ ਨੇ ਮੇਰੇ ਕੋਲ ਤੀਹ ਲੱਖ ਦੀ ਡਿਮਾਂਡ ਰੱਖੀ ਕਿ ਤੀਹ ਲੱਖ ਰੁਪਈਆ ਇਲੈਕਸ਼ਨ ਤੇ ਲੱਗਦਾ ਵਾ, ਤੁਸੀਂ ਲਾ ਦੋਗੇ। ਉਹ ਵਕਤ ਮੇਰੇ ਨਾਲ ਮੇਰੇ ਆਪਣੇ ਕਾਂਗਰਸ ਪਾਰਟੀ ਦੇ ਲੀਡਰ ਸੀ, ਆਪਣੇ ਮੇਰੇ ਭਰਾ ਮਾਲਾਂ ਦੇ, ਤੇ ਮੈਂ ਸਿਰ ਝੁਕਾ ਲਿਆ ਤੇ ਚੁੱਪ ਕਰ ਗਈ ਕਿ ਨਹੀਂ, ਤੀਹ ਲੱਖ ਦੀ ਮੈਂ ਡਿਮਾਂਡ ਨਹੀਂ ਕਰ ਸਕਦੀ, ਕਿਉਂਕਿ ਨਾ ਤੇ ਮੈਂ ਸ਼ਰਾਬਾਂ ਪਿਆ ਸਕਦੀ ਆ, ਨਾ ਮੈਂ ਗੱਡੀਆਂ ਤੇ ਜਾ ਸਕਦੀ ਆ, ਮੈਂ ਤੇ ਤੁਰ ਕੇ ਜਾਣ ਵਾਲੀ ਆ ਤੇ ਤੁਰ ਕੇ ਹੀ ਵਰਕ ਕਰੂੰਗੀ। ਹਾਂਜੀ, ਸਾਡਾ ਸਾਰਿਆਂ ਪਾਰਟੀਆਂ ਦਾ, ਅਕਾਲੀ, ਕਾਂਗਰਸੀ, ਆਮ ਆਦਮੀ, ਜਿੰਨੀਆਂ ਵੀ ਪਾਰਟੀਆਂ ਵਾ, ਸਾਡਾ ਏਕਾ ਆ। ਕਿਉਂ ਵੀਰਾ, ਏਕਾ ਜੇ? ਸਾਰੇ ਸਾਰੇ ਉਂਗਲਾਂ ਖੜੀਆਂ ਕਰੋ ਕਿ ਅਸੀਂ ਇੱਕ ਆ, ਅਸੀਂ ਸਾਰੇ ਇੱਕ ਹੋ ਗਏ ਆ। ਤੇ ਸਾਡਾ ਗੀਤ ਵੀ ਆ ਰਿਹਾ ਵਾ ਕਿ ਸਾਰੀਆਂ ਪਾਰਟੀਆਂ ਦੇ ਸਤਾਏ ਤੇ ਤਾਂ ਆਜ਼ਾਦ ਪਾਰਟੀ ਚ ਆਏ।
ਬਣਿਆ
ਹਾਂਜੀ, ਆਮ ਆਦਮੀ ਪਾਰਟੀ, ਅਕਾਲੀ ਪਾਰਟੀ, ਕਾਂਗਰਸੀ, ਬੀਜੇਪੀ, ਮਤਲਬ ਜਿੰਨੀਆਂ ਵੀ ਪਾਰਟੀਆਂ ਆਈਆਂ, ਸਾਰਿਆਂ ਦੇ ਹੀ ਵਰਕਰ ਇੱਥੇ ਮੌਜੂਦ ਆ।
ਆ ਸਾਰੀਆਂ ਪਾਰਟੀਆਂ ਸਮਰਥਨ ਕਰ ਰਹੇ ਨੇ ਵੀਰ ਨੂੰ।
ਹਾਂਜੀ, ਬਿਲਕੁਲ ਸਾਰੇ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਭੈਣ ਜੀ ਸਾਡੇ ਲੀਡ ਨਾਲ ਜਿੱਤਣਗੇ ਤੇ ਸਾਡੇ ਕਮਲ ਪੁੱਤਰ ਜੀ ਐਮਐਲਏ ਆ, ਅਸੀਂ ਇਹਨਾਂ ਦੀ ਸੀਟ ਲੜਾਵਾਂਗੇ ਐਮਐਲਏ ਦੀ, ਇਹ ਅਸੀਂ ਲੜਾਵਾਂਗੇ।
ਧੰਨਵਾਦ, ਧੰਨਵਾਦ। ਆਪਣਾ ਨਾਮ ਦੱਸ ਦਿਓ।
ਮੈਂ ਸਵਿੰਦਰ ਸਿੰਘ ਬਿੱਟੂ ਕਵਾਲੀ।
ਹੂੰ ਅੱਜ ਕਿਹੜੀ ਪਾਰਟੀ ਅਲਵਿਦਾ ਗਏ ਜੀ?
ਅੱਜ ਅੰਮ੍ਰਿਤਸਰ ਦੇ ਜਿਹੜੇ ਸਾਡੇ ਪਿੰਡ ਮਾਹਲ ਦੀ ਜਿਹੜੀ ਹਦੂਦ ਵਿੱਚ ਖੜੇ ਆ, ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਡੀਆਂ ਨਗਰ ਨਿਗਮਾਂ ਦੀਆਂ ਜਿਹੜੀਆਂ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਿਆ, ਉਹਦੇ ਸਬੰਧ ਦੇ ਵਿੱਚ ਅੱਜ ਕਮਲ ਭਾਜੀ ਹੁਣਾਂ ਦੀ ਤੇ ਸਾਡੀ ਨਿਤਾਸ਼ਾ ਭੈਣ ਜੀ ਹੁਣਾਂ ਦੇ ਹੱਕ ਦੇ ਵਿੱਚ ਆਪਾਂ ਇੱਥੇ ਜਿਹੜੀ ਆ ਉਹ ਸਰਦਾਰ ਹੀਰਾ ਸਿੰਘ ਦੇ ਗ੍ਰਹਿ ਵਿਖੇ ਮੀਟਿੰਗ ਰੱਖੀ ਆ। ਇਹ ਜਿਹੜੀ ਮੀਟਿੰਗ ਆ ਬੜੀ ਸਾਡੀ ਸਾਰਥਕ ਹੋਈ ਆ, ਬੜੀ ਮੀਟਿੰਗ ਸਫਲ ਹੋਈ ਆ। ਇਸ ਮੀਟਿੰਗ ਤੋਂ ਸਾਨੂੰ ਲੱਗਦਾ ਹੈ ਕਿ ਸਾਡੇ ਨਿਤਾਸ਼ਾ ਭੈਣ ਜੀ ਜਿਹੜੀ ਅੱਛੀ ਲੀਡ ਲੈ ਕੇ ਜਿਹੜੀ ਆ ਇੱਥੋਂ ਜਿੱਤ ਕੇ ਜਿਹੜੇ ਉਹ ਸਾਡੇ ਅੰਮ੍ਰਿਤਸਰ ਦੇ ਜਿਹੜੇ ਸਦਨ ਦੇ ਵਿੱਚ ਜਾਣਗੇ। ਔਰ ਮਾਹਲ ਪਿੰਡ ਦੀ ਜਿਹੜੀ ਸਾਡੀ ਬਹੁਤ ਜ਼ਿਆਦਾ ਜਿਹੜੀ ਸਾਡੇ ਕੰਮਾਂ ਦੀ ਜਿਹੜੀ ਗੱਲ ਕਰੀਏ, ਵਿਕਾਸ ਪੱਖੋਂ ਬਹੁਤ ਪਿੰਡ ਜਿਹੜਾ ਮਾਹਲ ਪਛੜਿਆ ਹੈ।
ਬਿੱਟੂ ਭਾਜੀ, ਕਿਹੜੀ ਕਿਹੜੀ ਪਾਰਟੀਆਂ ਛੱਡ ਕੇ ਅੱਜ ਭਾਈ ਸਾਹਿਬ ਨਾਲ ਸਾਥ ਦਿੱਤਾ ਜੀ?
ਕਮਲ ਗਿੱਲ ਸਾਹਿਬ ਉਹਨਾਂ ਦੀ ਜਿਹੜੀ ਛਵੀ ਹੈਗੀ ਆ, ਉਸ ਛਵੀ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਕਿਰਦਾਰ ਨੂੰ ਦੇਖਦਿਆਂ ਹੋਇਆਂ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸਰਦਾਰ ਹੀਰਾ ਸਿੰਘ ਆਪਣੀ ਪਾਰਟੀ ਨੂੰ ਤਿਆਗ ਕੇ ਸਰਦਾਰ ਗਿੱਲ ਸਾਹਿਬ ਦੇ ਨਾਲ ਅਟੈਚ ਹੋ ਗਏ ਨੇ। ਸਰਦਾਰ ਸਵਰਨ ਸਿੰਘ ਸਾਡੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਿੱਲ ਸਾਹਿਬ ਦੇ ਨਾਲ ਜੁੜ ਚੁੱਕੇ ਨੇ। ਭੈਣ ਜੀ ਗੁਰਮੀਤ ਕੌਰ ਜੀ ਜਿਹੜੀ ਆ ਕਾਂਗਰਸ ਪਾਰਟੀ ਨੂੰ ਅਲਵਿਦਾ ਕਰਕੇ ਉਹ ਗਿੱਲ ਸਾਹਿਬ ਦੀ ਜਿਹੜੀ ਆ ਉਹ ਚੋਣ ਦੇ ਵਿੱਚ ਆਪਣੀ ਜਿਹੜੀ ਆ ਮੁਹਿੰਮ ਉਹਨਾਂ ਸ਼ੁਰੂ ਕੀਤੀ ਆ।
ਤੁਸੀਂ ਕਿਹੜੀ ਪਾਰਟੀ ਅਲਵਿਦਾ ਕੀਤਾ ਅੱਜ?
ਬਿੱਟੂ ਖਵਾਲੀ ਦੀ ਗੱਲ ਕੀਤੀ ਜਾਵੇ ਤੇ ਬਿੱਟੂ ਖਵਾਲੀ ਨੇ ਪਹਿਲਾਂ ਜਿਹੜੀ ਆ ਉਹ ਕਾਂਗਰਸ ਪਾਰਟੀ ਦੇ ਵਿੱਚ ਬਤੌਰ ਵੀਹ ਸਾਲ ਕੰਮ ਕੀਤਾ ਹੈ, ਪਰ ਪਾਰਟੀ ਕਾਂਗਰਸ ਨੇ ਜਿਹੜਾ ਮੇਰਾ ਜੋ ਬਣਦਾ ਮੇਰਾ ਜਿਹੜਾ ਸੀ ਮਾਨ ਸਨਮਾਨ ਸੀ ਉਹ ਮੈਨੂੰ ਕਾਂਗਰਸ ਪਾਰਟੀ ਨੇ ਨਹੀਂ ਦਿੱਤਾ। ਮੈਂ ਦੋ ਹਜ਼ਾਰ ਅਠਾਰਾਂ ਤੋਂ ਜਿਹੜੀ ਹੈ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਮੈਂ ਬਗੈਰ ਪਾਰਟੀ ਦੇ ਮੈਂ ਕਮਲ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ, ਮੈਂ ਭੈਣ ਜੀ ਨਤਾਸ਼ਾ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਸਾਰਿਆਂ ਨੇ ਤਹੱਈਆ ਕੀਤਾ ਹੈ ਕਿ ਮਾਹਲ ਪਿੰਡ ਦੀ ਜਿਹੜੀ ਸਾਡੀ ਵਿਕਾਸ ਪੱਖੋਂ ਬਹੁਤ ਜਿਹੀ ਪਛੜ ਚੁੱਕੇ ਹਾਂ, ਡਿਵੈਲਪਮੈਂਟ ਦਾ ਬੜਾ ਵੱਡਾ ਮੁੱਦਾ ਹੈ, ਐਜੂਕੇਸ਼ਨ ਦਾ ਬੜਾ ਬੜਾ ਵੱਡਾ ਮੁੱਦਾ ਹੈ, ਨਸ਼ੇ ਦਾ ਜਿਹੜਾ ਦੌਰ ਚੱਲ ਰਿਹਾ ਹੈ ਸਭ ਤੋਂ ਵੱਡਾ ਮੁੱਦਾ ਹੈ। ਇਹ ਸਾਰੇ ਕੁੱਲ ਮਿਲਾ ਕੇ ਸਾਡੀਆਂ ਜਿਹੜੇ ਮੁੱਦੇ ਹੈਗੇ ਆ ਉਹਨੂੰ ਮੱਖ ਮੁੱਖ ਰੱਖਦੇ ਆ ਸਾਡੀਆਂ ਸਾਰੀਆਂ ਪਾਰਟੀਆਂ ਦੇ ਜਿਹੜੇ ਬੰਦੇ ਨੇ ਜਾਂ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਸਾਥੀ ਨੇ ਉਹਨਾਂ ਨੇ ਇੱਕ ਤਹੱਈਆ ਕੀਤਾ ਹੈ, ਇੱਕ ਉਹਨਾਂ ਨੇ ਸਾਂਝੀ ਵਿਚਾਰ ਕੀਤੀ ਹੈ ਵੀ ਐਤਕੀ ਗਿੱਲ ਸਾਹਿਬ ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਆ ਉਹ ਪਚਾਸੀ ਵਾਰਡ ਦੀ ਦਿੱਤੀ ਜਾਵੇ ਤਾਂ ਕਿ ਜਿਹੜੀ ਸਾਡੀ ਮਾਹਲ ਪਿੰਡ ਦੀ ਜਿਹੜੀ ਕਾਇਆ ਕਲਪ ਆ ਉਹ ਜਿਹੜੀ ਆ ਉਹ ਪ੍ਰੋਪਰ ਤਰੀਕੇ ਤਰੀਕੇ ਦੇ ਨਾਲ ਕਰੋ।
ਕੀ ਲੱਗਦਾ ਬਿੱਟੂ ਭਾਜੀ, ਇਹਨਾਂ ਤੁਹਾਡਾ ਜਿਹੜਾ ਇਕੱਠ ਹੈ ਪੂਰੇ ਇਲਾਕੇ ਦਾ, ਕੀ ਲੱਗਦਾ ਵਿਰੋਧੀਆਂ ਦੀ ਕਿਤੇ ਨੀਂਦ ਜਿਹੜਾ ਵਾ ਜਾਗੂ ਉਹਨਾਂ ਨੂੰ?
ਬਿਲਕੁਲ ਗਰੇਵਾਲ ਸਾਹਿਬ, ਇਹ ਕੋਈ ਸ਼ੱਕ ਨਹੀਂ ਹੈਗਾ। ਅੱਜ ਉਹਨਾਂ ਦੀ ਜਿਹੜੀ ਨੀਂਦ ਹੈ ਉਹ ਰਾਤ ਨੂੰ ਵਿਚਾਰ ਕਰਨਗੇ, ਸੋਚਣਗੇ ਵੀ ਗਿੱਲ ਸਾਹਿਬ ਆ ਗਏ ਨੇ ਤੇ ਸਾਡੀ ਜਿਹੜੀ ਨੀਂਦ ਹੈ ਉਹ ਵਾਕਈ ਅੱਜ ਮਜਬੂਰ ਹੋਏਗੀ ਔਰ ਸੌਣ ਲਈ ਉਹ ਦੇਖਣਗੇ।
ਉੱਡ ਗਈ।
ਨਤਾਸ਼ਾ ਭੈਣ ਜੀ ਉਹਨਾਂ ਦੀ ਜਿਹੜੀ ਜਿੱਤ ਹੈ ਉਹ ਮੈਨੂੰ ਲੱਗਦਾ ਵੀ ਇਹ ਜਿੱਤ ਨਹੀਂ ਹੈਗੀ, ਇੱਕ ਲੀਡ ਲੈ ਕੇ ਜਾਣਗੇ, ਅੱਛੀ ਲੀਡ ਲੈ ਕੇ ਜਾਣਗੇ ਔਰ ਇੱਥੋਂ ਜਿੱਤ ਪ੍ਰਾਪਤ ਕਰਕੇ ਮੈਂ ਕਹਿੰਦਾ ਕਿ ਆਪਾਂ ਸਾਰਿਆਂ ਨੇ ਇੱਕ ਤਹੱਈਆ ਕੀਤਾ ਹੈ ਕਿ ਐਤਕੀ ਗਿੱਲ ਸਾਹਿਬ ਉਹਨਾਂ ਨੂੰ ਜਿਹੜੀ ਆ ਪਹਿਲ ਦੇ ਆਧਾਰ ਤੇ ਇੱਥੋਂ ਆ ਵੀ ਨੰਬਰ ਇੱਕ ਇਹਨਾਂ ਨੂੰ ਜਿਹੜੀ ਆ ਲੀਡ ਦੇ ਕੇ ਇਹਨਾਂ ਨੂੰ ਆਪੇ ਅੰਮ੍ਰਿਤਸਰ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਜਗ੍ਹਾ ਹੈ ਉੱਥੇ ਭੇਜਣਗੇ।
ਮੇਰਾ ਨਾਮ ਸਰਦਾਰ ਸਵਰਨ ਸਿੰਘ ਜੀ। ਅਸੀਂ ਆਮ ਪਾਰਟੀ ਵਿੱਚ ਬਹੁਤ ਰਾਤ ਦਿਨ ਕਰਕੇ, ਬਹੁਤ ਜ਼ੋਰ ਲਾ ਕੇ ਤੇ ਉਹਨਾਂ ਦੇ ਨਾਲ ਰਾਤ ਦਿਨ ਕ- ਕੰਮ ਕੀਤਾ। ਸਾਡੇ ਨਾਲ ਹੀਰਾ ਸਿੰਘ ਮੌਜੂਦ ਨੇ, ਹੋਰ ਵੀ ਸਾਡੇ ਸਾਥੀ, ਜੱਜ ਸਾਹਿਬ, ਜੱਜ ਜੀ, ਸਾਡੇ ਕਾਫੀ ਭੈਣ ਭਰਾ ਸਾਡੇ ਜਿੰਨੇ ਵੀ ਆ, ਸਾਰੇ ਆਮ ਪਾਰਟੀ ਦੇ ਬੰਦੇ ਸਾਰੇ ਇੱਧਰ ਆ ਗਏ ਆ। ਹੁਣ ਅਸੀਂ ਇਹ ਸੋਚਿਆ, ਇਹਨਾਂ ਨੇ ਜਰਨਲ ਸਾਡੀ ਜ- ਜਿਹੜੀ ਆ ਕਰਾਈ ਆ ਐਸੀ ਕਟਾ ਕੇ, ਪਹਿਲੋਂ ਐਸੀ ਹੋਈ ਆ, ਐਸੀ ਨੂੰ ਕਟਾ ਕੇ ਜਰਨਲ ਕੀਤਾ। ਫਿਰ ਕੋਈ ਸਾਡਾ ਵਿਕਾਸ ਨਹੀਂ ਹੋਇਆ, ਕੋਈ ਵੀ ਗਰੀਬ ਬੰਦੇ ਦਾ ਐਸੀ ਕੋਟੇ ਦਾ ਕੋਈ ਵਿਕਾਸ ਨਹੀਂ ਹੋਇਆ। ਹੁਣ ਅਸੀਂ ਵੋਟਾਂ ਆਖਣ ਆਏ ਆ ਤੇ ਇਹਨਾਂ ਨਾਲ ਪਿਆਰ ਪਾ ਕੇ ਇਹ ਬੇਟੇ ਨਾਲ ਇਹਨਾਂ ਦਾ ਸਾਥ ਦੇਵਾਂਗੇ ਬਿਲਕੁਲੋਂ।
ਕਿਹਨਾਂ ਨਾਲ ਕਿਹਨਾਂ ਦਾ ਸਾਥ ਦੋਗਾ ਜੀ?
ਆਜ਼ਾਦ, ਜਿਸ ਤਰ੍ਹਾਂ ਆਜ਼ਾਦ ਪਾਰਟੀ ਆ ਤੇ ਅਸੀਂ ਸਾਨੂੰ ਵੀ ਨਾ ਜਿਸ ਤਰ੍ਹਾਂ ਇਹ ਆਜ਼ਾਦ ਕਰ ਦਿੰਦੇ ਸੀ ਨਾ ਵੋਟਾਂ ਪਾ ਪਵਾ ਕੇ ਵੀ ਚਲੋ ਜਿੱਧਰ ਨੂੰ ਮਰਜ਼ੀ ਹੁਣ ਕੋਈ ਗੱਲ ਨਹੀਂ। ਹਾਂਜੀ, ਅਸੀਂ ਆਜ਼ਾਦ ਪਾਰਟੀ ਵਿੱਚ ਤਾਂ ਆਏ ਆ।
ਠੀਕ ਹੈ ਜੀ,
ਅਸੀਂ ਹੁਣ ਇਹਨਾਂ ਨੂੰ ਵਿਖਾਉਣਾ, ਅਸੀਂ ਬੇਟਾ ਨੂੰ ਡਿਪਟੀ ਮੇਅਰ ਬਣਾਉਣਾ ਹੈ।
ਧੰਨਵਾਦ ਜੀ।
ਡਿਪਟੀ ਮੇਅਰ ਫਿਰ ਆ ਢਾਈ ਸਾਲ ਰਹਿ ਗਏ ਨੇ। ਅਸੀਂ ਆਪਣੇ ਪੁੱਤਰ ਨੂੰ, ਕਮਲ ਜੀ ਨੂੰ ਅਸੀਂ ਐਮਐਲਏ ਦੀ ਟਿਕਟ ਲੜਾਉਣੀ ਆ ਲੜਾਉਣੀ ਆ ਇਸ ਤਰ੍ਹਾਂ ਸੰਯੋਗ ਦੇ ਨਾਲ ਸਾਰੇ ਜਣੇ ਆ।
ਲੜਾਉਣੀ ਆ।
ਅਸੀਂ ਹੁਣ ਇਹਨਾਂ ਨੂੰ ਜਿਸ ਤਰ੍ਹਾਂ ਇਹ ਸਾਨੂੰ ਨਿੰਬੂ ਨਿਚੋੜ ਕੇ ਛਿੱਲ ਸੁੱਟ ਦਿੰਦੇ ਸੀ ਨਾ, ਹੁਣ ਅਸੀਂ ਇਹਨਾਂ ਨੂੰ ਛਿੱਲ ਬਣਾਉਣਾ ਹੈ, ਛਿੱਲ।
ਠੀਕ ਹੈ,
ਹਾਂਜੀ, ਅਸੀਂ ਹੁਣ ਇਹਨਾਂ ਨੂੰ ਨਿਚੋੜ ਕੇ ਤੇ ਛਿੱਲ ਇਹਨਾਂ ਨੂੰ, ਇਹਨਾਂ ਹੁਣ ਵੈਸੇ ਹੀ ਇਹਨਾਂ ਦੇ ਤੌਰ ਪਹੁੰਚ ਜਾਣੇ ਆ ਵੀ ਇੰਨਾ
ਠੀਕ ਹੈ ਜੀ,
ਹਾਂਜੀ ਹਾਂਜੀ,
ਇਕੱਠ ਵੇਖ ਕੇ। ਹਾਂਜੀ, ਅਸੀਂ ਇਹਨਾਂ ਦੇ ਸਤਾਏ ਹੋਏ ਤਾਂਹੀਓ ਆਜ਼ਾਦ ਵਿੱਚ ਆਏ ਹੋਏ ਆ।
ਠੀਕ ਹੈ ਜੀ।
ਆਏ ਹੋਏ ਆ।
ਚਿੱਟੇ ਕੁੱਕੜ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ।
ਤੇ ਉਹ ਵੀ।